ਉਹ ਜੋ ਪੈਂਹਠ ਤੇ ਇਕਹੱਤਰ ਵਿੱਚ ਗਵਾਇਆ ਹੋਏ, ਮੁੜ ਕੇ ਸਾਡੇ ਹੱਥ ਨਹੀਂ ਆਇਆ।
ਜੋ ਪੈਂਹਠ ਤੇ ਇਕਹੱਤਰ ਵਿੱਚ ਗਵਾਇਆ ਹੋਏ, ਮੁੜ ਕੇ ਸਾਡੇ ਹੱਥ ਨਹੀਂ ਆਇਆ।
ਓਏ ਇੱਧਰ ਚਾਚਾ ਉਧਰ ਤਾਇਆ, ਵਿਛੋੜਾ ਭਰਾ ਤੇ ਭਾਈ ਦਾ।
ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ, ਕਹਿਣ ਸਾਨੂੰ
ਜੰਗ ਨੀ ਚਾਹੀਦਾ।
ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ, ਆਖਣ ਜੰਗ ਨੀ ਚਾਹੀਦਾ ਓਏ।
ਉਹ ਬਿਆਨ ਦੇਣ ਸਖਤ ਸਰਕਾਰਾਂ, ਮੀਲ ਬਹਿ ਕੇ ਦੂਰ ਹਜ਼ਾਰਾਂ।
ਬਿਆਨ ਦੇਣ ਸਖਤ ਸਰਕਾਰਾਂ ਤੇ ਬਹਿ ਕੇ ਮੀਲ ਦੂਰ ਹਜ਼ਾਰਾਂ।
ਉਹ ਸਾਡੀ ਹਿੱਕ ਤੇ ਚੁੱਭਦੀਆਂ ਤਾਰਾਂ, ਖੇਤ ਜਦੋਂ ਅੱਗੇ ਵਾਹੀ ਦਾ। ਹੋ
ਪੰਜਾਬ ਲਹਿੰਦਾ
ਹੋਵੇ ਜਾਂ ਚੜ੍ਹਦਾ, ਭਈ ਜੰਗ ਨੀ ਚਾਹੀਦਾ।
ਕਹਿਣ ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ, ਆਖਣ ਜੰਗ ਨੀ ਚਾਹੀਦਾ ਓਏ।
ਉਹ ਡਿੱਗਣ ਨਾ ਗੋਲੇ ਚੱਲਣ ਕਿਰਪਾਨਾਂ, ਦੋਵੇਂ ਪੰਜਾਬ ਨਾ ਬੰਨ ਨਿਸ਼ਾਨਾ।
ਡਿੱਗਣ ਗੋਲੇ ਨਾ ਚੱਲਣ ਕਿਰਪਾਨਾਂ ਤੇ ਦੋਵੇਂ ਪੰਜਾਬ ਨਾ ਬਣਨ ਨਿਸ਼ਾਨਾ।
ਓਏ ਅੰਬਰਸਰ ਦਾ ਲਾਹੌਰ ਖਜ਼ਾਨਾ, ਅੱਡੋ ਅੱਡ ਰੰਗ ਨੀ ਚਾਹੀਦਾ।
ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ, ਆਖਣ ਜੰਗ
ਨੀ ਚਾਹੀਦਾ। ਪੰਜਾਬ ਲਹਿੰਦਾ ਹੋਵੇ ਜਾਂ ਚੜ੍ਹਦਾ, ਆਖਣ ਜੰਗ ਨੀ ਚਾਹੀਦਾ।